ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਬਾਈ ਤਾਜ਼ੀਆਂ ਸੂਈਆਂ ਵੀਆਂ। ਆਓ ਪੁੱਛ ਲੈਨੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ।
ਹੋਰ ਠੀਕ ਹੋ ਜੀ? ਵਧੀਆ।
ਹਾਂ, ਬਹੁਤ ਵਧੀਆ, ਕਿਰਪਾ ਜੀ।
ਚਲੋ ਵਧੀਆ ਚੱਲਦਾ ਕੰਮ।
ਹਾਂ, ਵਧੀਆ ਹੀ ਚੱਲੀ ਜਾਂਦਾ।
ਨਾਮ ਤੇ ਐਡਰੈਸ ਬੋਲ।
ਨਾਮ ਬੂਟਾ ਸਿੰਘ, ਪਿੰਡ ਢਿਲਵਾਂ ਵਾਲਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਹੈ, ਨੇੜੇ ਪਿੰਡ ਬਾਈ?
ਨੇੜੇ ਪਿੰਡ ਆਪਾਂ ਨੂੰ ਭਗਤਾ ਭਾਈ ਕਾ ਤੇ ਥਰਾਜ ਪਿੰਡ ਨੇ।
ਮੋਬਾਈਲ ਨੰਬਰ ਬੋਲ ਦਿਓ।
9501477598।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਡਾਕਟਰ।
ਕਦੋਂ ਸੂਈ ਹੈ ਬਾਈ?
ਇਹ ਰਾਤ ਸੂਈ ਹੈ ਜੀ, ਸ਼ਾਮੀ ਰਾਤ ਜੀ ਮਤਲਬ।
ਠੀਕ ਹੈ, ਜੇਰ ਪੈ ਗਈ ਹੈ?
ਹਾਂ, ਜੇਰ ਕਲੀਅਰ ਹੈ ਜੀ।
ਜੇਰ ਬਾਈ ਟੋਕਰੇ 'ਚ ਰੱਖੀ ਬੈਠਾ, ਓਕੇ ਆ।
ਹਾਂਜੀ।
ਬੱਚਾ ਕੀ ਹੈ ਬਾਈ?
ਬੱਚਾ ਮਗਰ ਵੱਛੀ ਹੈ ਜੀ, ਕਾਫੀ ਕਲਰ ਦੀ ਜਰਸੀ ਹੈ ਬੱਚੀ।
ਹਾਂ, ਵੱਛੀ ਬਹੁਤ ਚੰਗੀ ਹੈ ਨਾ।
ਹਾਂ, ਪਿਓਰ ਵੱਛੀ ਹੈ ਜੀ, ਬਹੁਤ ਭਾਰੀ ਵੱਛੀ ਹੈ ਡਾਕਟਰ।
ਬੱਚਾ ਵੱਛੀ ਨੂੰ ਜਨਮ ਦਿੱਤਾ, ਵੱਛੀ ਚੰਗੀ ਆ ਬਾਈ, ਕੁਆਲਿਟੀ ਵੱਛੀ ਦੀ ਵੀ ਚੰਗੀ ਆ।
ਹਾਂ,
ਕਿੰਨਾ ਬੌਲਾ ਕੱਢਿਆ ਬਾਈ ਫਿਰ?
ਬੌਲਾ ਆਪਾਂ ਡਾਕਟਰ ਸ਼ਾਮ ਨੂੰ ਵੀ ਕੱਢਤਾ ਸੀ ਉਦੋਂ ਰਾਤ ਜੇ ਸੂਈ, ਤੇ ਅੱਜ ਹੁਣ ਜਾਣੀ ਸਵੇਰੇ ਵੀ 5-6 ਲੀਟਰ ਕੱਢ ਹੀ ਦਿੱਤਾ। ਹੁਣ ਜਾਣੀ ਚਵਾਈ ਇਹਨਾਂ ਦੋਵਾਂ ਦੀ ਹੋਈ ਵੀ ਹੈ, ਇਹਦੀ ਵੀ ਸਵੇਰ ਦਾ ਟਾਈਮ ਹੀ ਹੈ, ਚਲੋ ਤੁਸੀਂ ਟਾਈਮ ਵੀ ਨੋਟ ਕਰਾ ਦਿਓ।
ਠੀਕ ਆ ਬਾਈ, ਓਕੇ। ਹਾਂ, ਟਾਈਮ ਦੱਸ ਹੀ ਦਿੰਦੇ ਆ ਬਾਈ, ਸਵੇਰ ਦਾ ਟਾਈਮ ਹੀ ਆ, 10:30 ਹੋ ਗਏ ਬਾਈ।
ਹਾਂ, ਹਾਂਜੀ ਹਾਂਜੀ।
ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਸ਼ਾਮ ਤੱਕ ਆਰਡਰ ਜਿਹੜਾ ਵਧੀਆ ਤਿਆਰ ਕਰ ਲਓ। ਥਣ ਥੁਣ ਬਹੁਤ ਚੰਗਾ, ਕੱਲਾ ਕੱਲਾ ਥਣ। ਚਵਾਈ ਕਿਵੇਂ ਆ ਬਾਈ?
ਚਵਾਈ ਇੱਕ ਨੰਬਰ, ਆਪਾਂ ਧਾਰਾਂ ਮਾਰ ਹੀ ਦਿੰਨੇ ਆ ਜੀ, ਹਨਾ, ਤੋਰ ਦਿੰਨੇ ਆ ਜੀ।
ਕੋਈ ਨਹੀਂ, ਮਾਰ ਦਿਓ ਬਾਈ, ਮਾੜੀ ਤੋਰ ਦਿਓ ਪਹਿਲਾਂ, ਫਿਰ ਮਾਰ ਦਿਆਂਗੇ। ਕੱਦ
ਦੂਜਾ ਸੂਆ, ਦੂਜਾ ਸੂਈ ਹੈ ਜੀ, ਦੂਜਾ ਸੂਆ।
ਠੀਕ ਆ, ਫੇਸ ਫੂਸ ਬਹੁਤ ਚੰਗਾ, ਯਾਦ ਬਰੀਡ ਫੁੱਲ ਚੰਗੀ ਆ। ਵੱਡੀ ਗੱਲ ਨੇ ਗਰਮੀ ਬਿਲਕੁਲ ਨਹੀਂ ਮੰਨਣੀ, ਤੇ ਫੈਂਟ ਆ ਜਿਹੜੀ ਕਰਮ ਵਾਲੀ ਦੀ ਪੂਰੀ ਚੰਗੀ ਆ। ਉਹ ਤੋਰਾ ਤਾਰਾ ਚੰਗਾ, ਕੱਦ ਵੱਡ ਚੰਗਾ, ਥਣ ਲੇਵਾ ਵੀ ਕਮਾਲ ਦਾ। ਸ਼ਾਮ ਤੱਕ ਦੇਖੋ ਬਈ ਆਰਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ। ਮੋੜ ਦੇ ਬਈ। ਮੁੱਲ ਕੀ ਆ ਬਈ ਇਹਦਾ?
ਮੁੱਲ ਡਾਕਟਰ 45,000 ਦੀ ਦੇ ਦਿਆਂਗੇ।
ਮਾਨਤਾਨ ਹੋ ਜੂ ਜਮਾ ਜਾਇਜ਼ ਰੇਟ ਬਾਈ, 45,000 ਰੁਪਇਆ।
ਹਾਂ, ਕਰ ਦਿਆਂਗੇ ਜੀ। ਆ ਚਲੋ ਕੰਮ ਦੀ ਰੁੱਤ ਆ ਹਨਾ, ਚਲੋ ਨਾਲ ਦੀ ਨਾਲ ਪੁੱਛ।
ਬਾਕੀ ਜਿਹੜਾ ਹਾਂ ਕੰਮ ਦੀ ਰੁੱਤ ਆ, ਤੇ ਮੁੱਲ ਵੀ ਬਾਈ ਨੇ ਉਹੋ ਜਿਹਾ ਹੀ ਰੱਖਿਆ, ਤੇ ਬਾਕੀ ਮੌਕੇ ਤੇ ਜਿਹੜਾ ਬਾਈ ਮਾਨਤਾਨ ਜ਼ਰੂਰ ਹੋ ਜੂ। ਆਰਡਰ ਬਹੁਤ ਚੰਗਾ ਕਰਮ ਵਾਲੀ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਤੇ ਚਵਾਈ ਚੂਈ ਬਾਈ ਕਹਿੰਦਾ ਚੰਗੀ ਆ। ਧਾਰਾਂ ਬਾਈ ਕਹਿੰਦਾ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦਿੰਦੇ ਆ। ਠੰਡੀ ਸੀਲ ਆ ਹਨਾ, ਤਾਂ ਜਿਵੇਂ ਮਰਜੀ।
ਹਾਂ ਵਾਧੂ ਜੀ, ਨਿਆਣਾ ਪਾਉਣਾ ਪਾ ਲਓ, ਜੇ ਨਹੀਂ ਪਾਉਣਾ ਨਾ ਪਾਓ।
ਠੀਕ ਆ, ਠੀਕ ਆ,
ਹਾਂ, ਬਹੁਤ ਸੋਹਣੀ ਪੋਲੀ ਧਾਰ ਆ ਜੀ, ਤੇ ਮਤਲਬ ਪੈਰ ਵੀ ਨਹੀਂ ਚੱਕਦੀ, ਕੋਈ ਚੱਕਰ ਹੀ ਨਹੀਂਗਾ।
ਠੀਕ ਆ, ਓਕੇ।
ਬਾਕੀ ਹੱਥੀ ਚਵਾਈ ਵਾਲਾ ਥਣ ਡਾਕਟਰ ਵਧੀਆ
ਹਾਂ, ਥਣ ਦਾ ਸਾਈਜ਼ ਬਹੁਤ ਚੰਗਾ ਬਈ, ਚਵਾਈ ਵੀ ਚੰਗੀ ਹੋਊ ਵਾਕਈ। ਬਾਕੀ ਧਾਰਾਂ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦਿੰਦੇ।
ਮਾਰ।
ਬੱਚਾ ਹੀ ਵੱਛੀ ਆ, ਵੱਡੀ ਗੱਲ ਆ।
ਹਾਂ
ਚਵਾਈ ਚੈੱਕ ਕਰੋ, ਚਵਾਈ ਬਹੁਤ ਚੰਗੀ ਆ ਨਾ।
ਹਾਂ, ਬਹੁਤ ਚੰਗੀ ਡਾਕਟਰ ਪੋਲੀ ਧਾਰ।
ਚੰਗੀ ਆ ਬਾਈ, ਗੰਨੇ ਵਰਗੀ ਧਾਰ ਆ, ਚਵਾਈ ਚੂਈ ਪੂਰੀ ਚੰਗੀ ਆ।
ਵਾਹ, ਠੀਕ ਆ ਬਾਈ, ਓਕੇ ਆ। ਚਵਾਈ ਚੁਈ ਚੰਗੀ ਆ, ਥਣ ਦਾ ਸਾਈਜ਼ ਚੈੱਕ ਕਰੋ ਬਾਈ, ਕੱਲਾ ਕੱਲਾ ਥਣ ਆ, ਮੁੱਠੀ ਵਾਲਾ ਥਣ ਆ, ਅਡਰ ਵੀ ਚੰਗਾ ਗਾ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜੀ?
ਦੁੱਧ ਪਾ ਦਿਓ ਜੀ 17-18 ਲੀਟਰ ਦੱਸਦੇ ਆ, ਚਲੋ 16-17 ਲਾ ਲਓ, ਇੰਨਾ ਤਾਂ ਪਾ ਦਿਓ।
ਬਾਕੀ ਫੈਂਟ ਬਹੁਤ ਚੰਗੀ ਆਉਣੀ ਆ ਗਰਮੀ।
ਹਾਂ, ਗਰਮੀ ਰਹਿਤ ਭਾਵੇਂ ਧੁੱਪੇ ਬੰਨੀ ਰਹੇ ਤੇ ਕੋਈ ਚੱਕਰ ਨਹੀਂ ਹੈ ਜੀ।
ਹਾਂ, ਗਰਮੀ ਨੇ ਬਈ ਮੰਨਣੀ।
ਹਾਂ,
ਅੱਗੇ ਬਾਈ 2 ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਪਹਿਲਾ ਸੂਆ ਜੀ।
ਕਦੋਂ ਸੂਈ ਹੈ ਬਾਈ?
ਇਹਨੂੰ ਹੋ ਗਏ 10 ਕੁ ਦਿਨ ਸੂਈ ਨੂੰ।
ਬੱਚਾ ਕੀ ਹੈ ਬਾਈ?
ਇਹਦੇ ਮਗਰ ਵੀ ਵੱਛੀ ਹੈ ਜੀ।
ਵੱਛੀ ਬਹੁਤ ਚੰਗੀ ਹੈ ਨਾ, ਗਿਰ ਨਸਲ ਦੀ ਹੈ ਨਾ।
ਹਾਂਜੀ ਹਾਂਜੀ, ਗਿਰ, ਹਾਂ ਗਿਰ ਕ੍ਰੋਸ ਜੀ।
ਹਾਂ, ਤੇ ਕਿੰਨੇ ਕੁ ਦੁੱਧ ਤੇ ਆ ਹੁਣ ਬਾਈ?
ਇਹਦੇ ਥੱਲੇ 10 ਲੀਟਰ ਆ ਬਿਲਕੁਲ ਤਿਆਰ।
ਨੈਟ ਤਿਆਰ ਆ ਬਾਈ?
ਹਾਂਜੀ ਹਾਂਜੀ, ਹੁਣ ਤਾਂ ਫਿਰ ਚਵਾਈ ਹੋਈ ਕਰਕੇ ਆ ਜੀ, ਤੇ ਲੀਟਰ ਮਾਰ ਕੇ ਬੰਦਾ ਲੈ ਲੇ, ਚੋ ਕੇ ਲਵੇ ਆਪਦੀ, ਦੋ ਟਾਈਮ ਚੋਲੇ, ਕੋਈ ਚੱਕਰ ਨਹੀਂ।
ਠੀਕ। ਠੀਕ ਆ। ਥਣ ਬਹੁਤ ਚੰਗਾ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹਾਂ
ਖੋਲ ਲਾ ਬਈ, ਤੋਰ ਕੇ ਦਿਖਾ ਦੇ। ਕੱਦ ਵੱਡ ਚੰਗਾ, ਯਾਦ ਬਰੀਡ ਚੰਗੀ ਆ, ਮੱਝ ਵਰਗਾ ਦੁੱਧ ਦੇਊ ਬਾਈ, ਮੱਝ ਦੇ ਬਰਾਬਰ ਇਹਦੀ ਫੈਂਟ ਆਊਗੀ।
ਹਾਂਜੀ ਹਾਂਜੀ
ਗਰਮੀਆਂ ਜਿਹੜੀ ਨੇ ਬਿਲਕੁਲ ਨਹੀਂ ਮੰਨਣੀ, ਤੇ ਭਾਅ ਬਾਈ ਬਹੁਤ ਛੋਟਾ ਰਹੂਗਾ ਹਨਾ ਬਾਈ ਇਹਦਾ।
ਹਾਂਜੀ ਹਾਂਜੀ, ਜਾਇਜ਼ ਹੀ ਕਰ ਦਿਆਂਗੇ।
ਹਾਂ, ਜਿਹੜੇ ਭਰਾ ਨੇ ਹੁਣ ਮੱਝ ਦਾ ਦੁੱਧ ਪੀ ਕੇ ਰਾਜੀ ਹੈ, ਇਹਦਾ ਪੀ ਲੈ, ਇੱਕ ਬਰਾਬਰ ਦੀ ਹੋਈ ਆ। ਤੇ ਜਾਤ ਬਰੀਡ ਬਾਈ ਫੁੱਲ ਚੰਗੀ ਆ, ਤੋਰਾ ਤਾਰਾ ਚੰਗਾ, ਥਣ ਲੇਵਾ ਵੀ ਚੰਗਾ, ਚਵਾਈ ਇਹਦੀ ਵੀ ਚੰਗੀ ਆ।
ਹਾਂ, ਬਹੁਤ ਵਧੀਆ ਡਾਕਟਰ।
ਠੀਕ ਆ ਬਾਈ, ਕੀ ਮੁੱਲ ਆ ਬਾਈ ਇਹਦਾ?
ਇਹ ਡਾਕਟਰ 35 ਦੀ ਦੇ ਦਿਆਂਗੇ ਆਪਾਂ।
35,000 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਨ ਜ਼ਰੂਰ ਹੋ ਜੂ। ਜਮਾ ਜਾਇਜ਼ ਰੇਟ, ਬੱਚਾ ਮਗਰ ਵੱਛੀ ਆ, ਚੰਗੀ ਆ ਬਾਈ ਵੈੜ, ਥਣ ਲੇਵਾ ਵੀ ਚੰਗਾ।
ਇਹਦਾ ਵੀ ਆਪਾਂ ਮਾਰ ਦਿੰਦੇ ਹਾਂ ਜੀ ਧਾਰਾਂ, ਕਈ ਵਾਰੀ ਬੰਦਾ ਦੂਰੋਂ ਆਉਂਦਾ ਨਾ, ਫਿਰ ਪ੍ਰੋਬਲਮ ਨਾ ਆਵੇ ਹਨਾ।
ਹਾਂ ਕੋਈ ਠੀਕ ਆ ਬਾਈ।
ਬਾਕੀ ਉਹ ਚਵਾਈ ਅਜੇ ਹੋਈ ਕਰਕੇ ਆ, ਚਲੋ ਸਵੇਰ ਦਾ ਟਾਈਮ।
ਹਾਂ, ਸਵੇਰੇ ਬਾਈ ਕਹਿੰਦਾ ਚਵਾਈ ਜਿਹੜੀ ਹੋਈ ਵੀ ਕਰਕੇ ਥੋੜਾ ਜਿਹਾ ਲੇਵੇ ਦੀ ਦਿੱਖ ਘੱਟ ਦਿੰਦੀ ਆ, ਤੇ ਸ਼ਾਮ ਨੂੰ ਦੇਖ ਕੇ ਬਾਈ ਲੇਵਾ ਵਧੀਆ ਤਿਆਰ ਕਰੂ।
ਹਾਂਜੀ ਹਾਂਜੀ, ਹਾਂ, ਬਾਕੀ ਪੈਰ ਵੀ ਨਹੀਂ ਚੱਕਦੀ ਡਾਕਟਰ ਟਾਈਮ ਤੋਂ ਟਾਈਮ।
ਠੀਕ ਆ।
ਹਾਂ, ਕੋਈ ਚੱਕਰ ਨਹੀਂ, ਆਪਦਾ ਦੋ ਟਾਈਮ ਨਾ ਤਸੱਲੀ ਕਰੇ, ਐ ਨਹੀਂ ਕੋਈ ਚੱਕਰ ਵਾਲੀ।
ਠੀਕ ਹੈ ਬਾਈ, ਠੰਡੀ ਸੀਲ ਪੂਰੀ ਆ ਬਾਈ ਕਹਿੰਦਾ, ਚਵਾਈ ਦੇਖਿਓ ਤੁਸੀਂ ਬਾਈ।
ਹਾਂ ਆ ਵੇਖੋ। ਹਾਂ, ਅੱਛਾ,
ਚਵਾਈ ਚੰਗੀ ਹੈ ਨਾ, ਥਣ ਥੁਣ ਬਹੁਤ ਚੰਗਾ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੇਸ ਬਿਊਟੀ ਵੀ ਚੰਗੀ ਆ, ਰੰਗ ਰੂਪ ਚੰਗਾ, ਕੱਦ ਵੱਡ ਵੀ ਚੰਗਾ ਗਾ।
ਹਾਂ, ਬਹੁਤ ਵਧੀਆ।
ਮੁੱਲ 35,000 ਰੁਪਈਆ, ਬਾਕੀ ਜਿਹੜਾ ਵਿੱਚੋਂ ਮਾਣ ਤਾਨ ਜ਼ਰੂਰ ਹੋ ਜਾਊਗਾ। ਤੇ ਕਿਸੇ ਵੀਰ ਨੂੰ ਬਾਈ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।